ਹੈਲੋ ਜੀ, ਅੱਜ ਛੋਟੀ ਜਿਹੀ ਗੱਲ ਜਿਹੜੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜਿਹੜੀ ਕਿ ਮੈਂ ਸਾਂਝੀ ਕਰਨਾ ਚਾਹੁੰਦੀ ਹਾਂ, ਜਿਹੜੀ ਕਿ ਮੈਂ ਆਪਣੀ ਜੋ ਕੁਛ ਆਪਣੀ ਮਤਲਬ ਦਿਲ ਦੀ ਗੱਲ ਜਾਂ ਮੈਂ ਮਤਲਬ ਸੁਣ ਕੇ ਆਈ ਹਾਂ ਜਾਂ ਮਤਲਬ ਕਿਸ ਜਗ੍ਹਾ ਤੋਂ ਮੈਂ ਪ੍ਰਾਪਤ ਕੀਤੀ ਹੈ, ਮੈਂ ਉਹ ਤੁਹਾਨੂੰ ਸ਼ੇਅਰ ਦੇਣਾ ਚਾਹੁੰਦੀ ਹਾਂ ਤਾਂ ਕਿ ਤੁਸੀਂ ਵੀ ਜਾਣੋ ਇਸ ਗੱਲ ਨੂੰ ਅਤੇ ਸਮਝੋ। ਅੱਜ ਮੈਂ ਬਾਬਾ ਸਾਹਿਬ ਜੀ ਦੇ ਘਰ ਗਈ ਸੀ, ਬੁੱਢਾ ਬਾਬਾ ਸਾਹਿਬ ਜੀ ਦੇ ਘਰ, ਜਿਹੜਾ ਕਿ ਮਜੀਠੇ ਵਾਲੀ ਸਾਈਡ 'ਤੇ ਇੱਕ ਉਹਨਾਂ ਦਾ ਜਨਮ ਸਥਾਨ ਹੈ, ਉਹਨਾਂ ਦੀ ਭੂਮੀ ਹੈ। ਮੈਂ ਉਸ ਜਗ੍ਹਾ 'ਤੇ ਗਈ ਅਤੇ ਉਹਨਾਂ ਨੇ, ਬਾਬਾ ਜੀ ਨੇ ਮੈਨੂੰ ਦੱਸਿਆ ਕਿ ਬਹੁਤ ਜ਼ਿਆਦਾ ਮਤਲਬ ਜਿਹੜਾ ਕਿ ਆਪਣੇ ਇਹਨਾਂ ਪਿੰਡਾਂ ਤੋਂ ਅੱਗੇ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ, ਲੋਕਾਂ ਦੇ ਸਮਾਨ ਰੁੜ ਗਏ ਨੇ। ਕਿਸੇ ਨੇ ਵਿਆਹਾਂ ਦੀਆਂ ਤਿਆਰੀਆਂ ਕੀਤੀਆਂ ਸੀ, ਕਿਸੇ ਨੇ ਕੋਈ ਆਪਣੇ ਸੌ ਸ਼ਗਨਾਂ ਦੀਆਂ ਤਿਆਰੀਆਂ ਕੀਤੀਆਂ ਸੀ ਅਤੇ ਲੋਕਾਂ ਦਾ ਸਭ ਕੁਛ ਮਤਲਬ ਵਹਿ ਗਿਆ। ਅਤੇ ਜਿਹੜੇ ਕਿ ਸਾਡੇ ਇੱਥੇ ਇਸ ਟਾਈਮ ਜਿੰਨੇ ਵੀ ਗੁਰਦੁਆਰੇ ਸਾਹਿਬ ਜੀ ਹੈਗੇ ਨੇ, ਜਿਵੇਂ ਤੁਸੀਂ ਸ਼ਹੀਦਾਂ ਸਾਹਿਬ ਜੀ ਨੂੰ ਲਗਾ ਲਓ, ਗੁਰੂ ਦਰਬਾਰ ਸਾਹਿਬ ਜੀ ਨੂੰ ਲਗਾ ਲਓ, ਚਾਹੇ ਤੁਸੀਂ ਹੋਰ ਵੀ ਗੁਰਦੁਆਰੇ ਜਿੰਨੇ ਕਿ, ਜਿਵੇਂ ਕਿ ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਘਰੋਂ ਹੋ ਕੇ ਆਈ, ਉਹਨਾਂ ਦੇ ਗੁਰਦੁਆਰਿਆਂ ਨੂੰ ਲਗਾ ਲਓ, ਆਲ ਗੁਰਦੁਆਰੇ ਆਪਣੇ ਅੰਮ੍ਰਿਤਸਰ ਇੰਡੀਆ ਦੇ ਵਿੱਚ ਜਿੰਨੇ ਵੀ ਆ, ਸਾਰੇ ਹਰ ਇੱਕ ਗੁਰਦੁਆਰਿਆਂ ਦੇ ਵਿੱਚੋਂ ਲੋਕ ਨਿਕਲੇ ਨੇ ਸੇਵਾ ਲਈ, ਸੇਵਾ ਦਾ ਇੱਕ ਮਤਲਬ ਫਰਜ਼ ਨਿਭਾਉਣ ਲਈ ਅਤੇ ਲੋਕਾਂ ਦੇ ਤੱਕ ਰਾਸ਼ਨ ਪਹੁੰਚਾਉਣ ਲਈ। ਲੋਕਾਂ ਨੂੰ ਉੱਥੇ ਜਗ੍ਹਾ ਦਵਾ ਰਹੇ ਨੇ, ਗੁਰਦੁਆਰਿਆਂ ਦੇ ਵਿੱਚ ਦਵਾ ਰਹੇ ਨੇ, ਧਰਮਸ਼ਾਲਾ ਦੇ ਵਿੱਚ ਦਵਾ ਰਹੇ ਨੇ, ਜਿੰਨੇ ਜਿੰਨੇ ਕਿ ਮਤਲਬ ਜਿਹੜੇ ਜਿਹੜੇ ਸਥਾਨਾਂ 'ਤੇ ਲੋਕ ਸੁਰੱਖਿਅਤ ਰਹਿ ਸਕਣ, ਵਧੀਆ ਰਹਿ ਸਕਣ। ਕੁਛ ਲੋਕ ਆਪਣੇ ਭੈਣ ਭਰਾਵਾਂ ਦੇ ਕੋਲ ਚਲੇ ਗਏ ਨੇ ਤਾਂ ਕਿ ਚਲੋ ਆਪਣੀ ਜਾਨ ਬਚ ਜਾਵੇ ਤਾਂ ਸਭ ਕੁਛ ਜ਼ਿੰਦਗੀ 'ਚ ਦੁਬਾਰਾ ਬਣ ਜਾਂਦਾ। ਜੇ ਜਾਨ ਆ ਤਾਂ ਜਹਾਨ ਆ, ਅਤੇ ਜਾਨ ਨਹੀਂ ਤਾਂ ਜਹਾਨ ਵੀ ਨਹੀਂ। ਅਤੇ ਉਹ ਇੱਕ ਨਾ ਮੇਰੀ ਗੱਲ ਮੈਨੂੰ ਨਾ ਦਿਮਾਗ ਦੇ ਵਿੱਚ ਆਈ ਜਦੋਂ ਮੈਂ ਵਾਪਸ ਆ ਰਹੀ ਸੀ। ਮੇਰੇ ਦਿਮਾਗ ਦੇ ਵਿੱਚ ਕੀ ਆਉਂਦਾ ਹੈ ਕਿ ਮਤਲਬ ਇਸ ਚੀਜ਼ ਨੂੰ ਮੈਂ ਸੋਚਿਆ ਕਿ ਸਾਡੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਕਿੱਥੇ ਵੀ ਆਲ ਬਾਹਰ ਸਾਈਡ ਕੁਛ ਵੀ ਹੋ ਜਾਵੇ, ਅੰਮ੍ਰਿਤਸਰ ਪੰਜਾਬ ਤੋਂ ਇਲਾਵਾ ਕਿਤੇ ਆਲ ਸਾਈਡ ਕਿਤੇ ਵੀ ਕੁਛ ਹੋ ਜਾਵੇ, ਅਤੇ ਸਾਡੇ ਜਿਹੜੇ ਖੁਦ ਦੇ ਗੁਰਸਿੱਖੀ ਹੈ ਜਾਂ ਸਾਡੇ ਗੁਰੂ ਸੰਗਤ ਹੈ ਜਾਂ ਕੁਝ ਗੁਰੂਆਂ ਦੇ ਨਾਲ ਜੁੜੇ ਹੋਏ ਲੋਕ ਨੇ, ਦੇਖੋ ਉਹਨਾਂ ਲੋਕਾਂ ਦੀ ਸੁਰੱਖਿਅਤ ਲਈ ਉਹ ਕਿੱਥੇ ਕਿੱਥੇ ਪਹੁੰਚ ਜਾਂਦੇ ਨੇ, ਕਿੱਥੇ ਕਿੱਥੇ ਤੱਕ ਉਹਨਾਂ ਦੀ ਸੁਰੱਖਿਅਤ ਲਈ ਪਹੁੰਚ ਜਾਂਦੇ, ਉਹਨਾਂ ਨੂੰ ਖਾਣਾ ਦੇਣ ਲਈ ਪਹੁੰਚ ਜਾਂਦੇ, ਉਹਨਾਂ ਨੂੰ ਪਹਿਨਣ ਲਈ ਕੱਪੜਿਆਂ ਦੀ ਮਤਲਬ ਨੌਬਤ ਜਿੱਦਾਂ ਮਤਲਬ ਘੱਟ ਨਾ ਜਾਵੇ ਜਾਂ ਖਾਣੇ ਦੀ ਘੱਟ ਨਾ ਜਾਵੇ ਜਾਂ ਰਹਿਣ ਦੀ ਫੈਸਿਲਿਟੀਆਂ ਨਾ ਘੱਟ ਜਾਣ। ਹਰ ਇੱਕ ਜਗ੍ਹਾ ਦੀ ਸਮੱਸਿਆ ਦਾ ਹੱਲ ਕਰਨ ਲਈ ਸਾਡੇ ਪੰਜਾਬ ਦੇ ਲੋਕ, ਸਾਡੇ ਗੁਰਸਿੱਖੀ ਦੇ ਜੁੜੇ ਲੋਕ, ਸਾਡੇ ਜੇ ਕੁਛ ਧਾਰਮਿਕ ਲੋਕ ਜਿਹੜੇ ਕਿ ਉਹਨਾਂ ਨੂੰ ਸੁਰੱਖਿਆ ਲਈ, ਉਹਨਾਂ ਦੀ ਜਾਨ ਲਈ, ਉਹਨਾਂ ਦੇ ਹਰ ਇੱਕ ਚੀਜ਼ ਲਈ ਪਹੁੰਚ ਜਾਂਦੇ ਨੇ। ਪਰ ਕਦੀ ਤੁਸੀਂ ਇਹ ਸੋਚ ਕੇ ਦੇਖਿਓ, ਆਪਣੇ ਅੰਮ੍ਰਿਤਸਰ ਪੰਜਾਬ ਦੇ ਵਿੱਚ, ਵੈਸੇ ਤਾਂ ਸਾਡੀ ਗੁਰੂ ਦੀ ਨਗਰੀ ਹੈ, ਸਾਨੂੰ ਇਸ ਗੁਰੂ ਦੀ ਨਗਰੀ ਦੇ ਉੱਪਰ ਇੰਨਾ ਮਾਣ ਹੈ ਕਿ ਜਿੱਥੇ ਗੁਰੂ ਮਹਾਰਾਜ ਜੀ ਦਰਬਾਰ ਸਾਹਿਬ ਜੀ ਦਾ ਸੱਚਖੰਡ ਸਾਹਿਬ ਬਣਿਆ ਹੋਇਆ ਹੈ, ਜਿੱਥੇ ਬਾਬਾ ਜੀ ਦਾ ਸ਼ਹੀਦਾਂ ਸਾਹਿਬ ਜੀ ਬਣਿਆ ਹੋਇਆ ਵਾ, ਜਿੱਥੇ ਹੋਰ ਵੀ ਮੰਦਰ ਬਣੇ ਹੋਏ, ਜਿਵੇਂ ਕਿ ਤੁਸੀਂ ਦੁਰਗਿਆਣਾ ਮੰਦਿਰ ਲਗਾ ਲਓ, ਲੌਂਗਾ ਦੇਵੀ ਲਗਾ ਲਓ, ਮਾਡਲ ਟਾਊਨ ਲਗਾ ਲਓ, ਫਿਰ ਤੁਸੀਂ ਹੋਰ ਵੀ ਗੁਰਦੁਆਰੇ ਜਾਂ ਮੰਦਰ ਮਸੀਤ ਲਗਾ ਲਓ, ਸਾਰੇ ਇਸ ਆਪਣੇ ਪੰਜਾਬ ਦੇ ਵਿੱਚ ਬਣੇ। ਵੈਸੇ ਤਾਂ ਕੁਛ ਵੀ ਨਹੀਂ ਹੋਣ ਵਾਲਾ ਪੰਜਾਬ ਦੇ ਵਿੱਚ, ਅਤੇ ਜੇ ਕਿਤੇ ਸਾਨੂੰ ਕਿਤੇ ਕੋਈ ਇਹੋ ਜਿਹੀ ਗੱਲਬਾਤ ਹੋ ਜਾਵੇ ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਨੂੰ ਇੱਕ ਪਰਸੈਂਟ ਵੀ ਨਹੀਂ ਕਿ ਮਤਲਬ ਕਿਸੇ ਦੀ ਲੋੜ ਪੈ ਜਾਵੇ ਜਾਂ ਸਾਨੂੰ ਕਿਸੇ ਦੀ ਜ਼ਰੂਰਤ ਪੈ ਜਾਵੇ, ਕਿਉਂਕਿ ਸਾਡੇ ਅੰਦਰ ਜੋ ਦਿਲ ਹੈ ਨਾ, ਉਹ ਸ਼ਾਇਦ ਕਿਸੇ ਦੇ ਅੰਦਰ ਨਹੀਂ ਹੈ। ਅਤੇ ਜੋ ਮਤਲਬ ਅਸੀਂ ਅਹਿਸਾਸ ਜਾਂ ਕਿਸੇ ਦਾ ਦੁੱਖ ਪਰੇਸ਼ਾਨ ਨਹੀਂ ਦੇਖ ਸਕਦੇ, ਉਹ ਚੀਜ਼ ਨੂੰ ਅਸੀਂ ਅੱਗੇ ਲਈ ਵਧਾਉਣ ਲਈ ਚਲੇ ਜਾਂਦੇ ਹਾਂ। ਨਹੀਂ ਜੀ ਠੀਕ ਹੈ, ਜੇ ਕਿਸੇ ਦੀ ਜਾਨ ਬਚਦੀ ਤਾਂ ਅਸੀਂ ਬਚਾਈਏ, ਜੇ ਕਿਸੇ ਨੂੰ ਪਹਿਨਣ ਨੂੰ ਕੱਪੜੇ ਚਾਹੀਦੇ ਪਹਿਨਾਈਏ, ਹਰ ਇੱਕ ਚੀਜ਼ ਨੂੰ ਅਸੀਂ ਸੋਚਦੇ ਹਾਂ। ਪਰ ਜਦੋਂ ਸਾਡੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਵੱਧਦੀ ਆ, ਸਾਡੇ ਪੰਜਾਬੀ ਲੋਕ ਫਸ ਜਾਂਦੇ ਆ, ਉਦੋਂ ਲੋਕ ਕਿੱਥੇ ਚਲੇ ਜਾਂਦੇ ਨੇ? ਉਦੋਂ ਲੋਕ ਸਹਾਇਤਾ ਲਈ ਕਿਉਂ ਨਹੀਂ ਉਤਰਦੇ? ਉਦੋਂ ਲੋਕਾਂ ਦੇ ਅੰਦਰ ਇਨਸਾਨੀਅਤ ਕਿਉਂ ਨਹੀਂ ਆਉਂਦੀ? ਕਿਉਂ ਲੋਕ ਇਸ ਤਰ੍ਹਾਂ ਕਰਦੇ ਨੇ? ਅਤੇ ਇਹੀ ਚੀਜ਼ ਮੇਰੀ ਕਿਤੇ ਨਾ ਕਿਤੇ ਇਫੈਕਟ ਪੈ ਰਹੀ ਸੀ ਕਿ ਦੇਖੋ ਮਤਲਬ ਸਾਡੇ ਵਰਗੇ ਜਿਹੜੇ ਲੋਕ ਜਿਹੜੇ ਪਰੇਸ਼ਾਨ ਲੋਕਾਂ ਨੂੰ ਪਰੇਸ਼ਾਨ ਨਹੀਂ ਦੇਖ ਸਕਦੇ ਕਿਸੇ ਤਰ੍ਹਾਂ ਦੇ, ਚਾਹੇ ਉਹ ਕਿਸਾਨ ਨੂੰ ਲੈ ਕੇ ਹੋ ਜਾਣ, ਚਾਹੇ ਫਿਰ ਉਹ ਆਪਣੇ ਮਤਲਬ ਖੇਤਾਂ ਬਾੜੀਆਂ ਨੂੰ ਲੈ ਕੇ ਹੋ ਜਾਣ, ਚਾਹੇ ਫਿਰ ਪਿੰਡਾਂ ਥਾਵਾਂ 'ਤੇ ਹੋ ਜਾਣ, ਚਾਹੇ ਫਿਰ ਗੁਰਦੁਆਰਿਆਂ ਦੇ ਨਾਲ ਜੁੜੇ ਹੋਏ ਲੋਕ ਹੋਣ, ਸਾਰੇ ਹਰ ਇੱਕ ਜਗ੍ਹਾ 'ਤੇ ਪਹੁੰਚ ਜਾਂਦੇ ਨੇ ਸੇਵਾ ਲਈ। ਅਤੇ ਉਹ ਚੀਜ਼ ਮੈਨੂੰ ਕਿਤੇ ਨਾ ਕਿਤੇ ਇਫੈਕਟ ਲੱਗੀ ਕਿ ਦੇਖੋ ਸਾਨੂੰ ਸਾਡੇ ਲਈ ਜੇ ਕੋਈ ਰਕਸ਼ਾ ਲਈ ਕੋਈ ਤੁਰਿਆ ਨਹੀਂ ਨਾ ਆਉਂਦਾ, ਅਤੇ ਸਾਡੀ ਗੁਰੂ ਦੀ ਨਗਰੀ, ਪਰਮਾਤਮਾ ਦਾ ਘਰ, ਜਿੱਥੇ ਕਿ ਪਰਮਾਤਮਾ ਇੰਨੀ ਨੌਬਤ ਹੀ ਨਹੀਂ ਆਉਣ ਦਿੰਦਾ ਕਿ ਤੁਹਾਨੂੰ ਕਦੀ ਕਿਸੇ ਦੀ ਲੋੜ ਪਵੇ, ਕਿਉਂਕਿ ਜਿੱਥੇ ਜਾ ਪਰਮਾਤਮਾ ਬੈਠਾ ਹੋਇਆ ਵਾ, ਇਨਸਾਨੀਅਤ ਬੈਠੀ ਹੋਈ ਆ ਹਰ ਇੱਕ ਦੇ ਦਰਦ ਨੂੰ ਸੁਣਨ ਲਈ, ਦੁੱਖ ਨੂੰ ਸੁਣਨ ਲਈ, ਉੱਥੇ ਫਿਰ ਕਿਸੇ ਨੂੰ ਕੁਛ ਕੀ ਹੋ ਸਕਦਾ। ਅਤੇ ਉਹ ਕਿਤੇ ਨਾ ਕਿਤੇ ਨਾ ਮੈਨੂੰ ਸਾਰੇ ਰਾਹ 'ਚ ਮੈਂ ਇਹੀ ਦਿਮਾਗ ਮੇਰੇ ਘੁੰਮਦਾ ਰਿਹਾ, ਇਹੀ ਗੱਲ ਮੇਰੀ ਘੁੰਮਦੀ ਰਹੀ ਕਿ ਯਾਰ ਜੇ ਸਾਨੂੰ ਕਿਸੇ ਵੇਲੇ ਕਿਸੇ ਦੀ ਲੋੜ ਪੈ ਜਾਂਦੀ ਹੈ, ਕਿਸੇ ਵੇਲੇ ਵੀ ਕੋਈ ਇਹੋ ਜਿਹੀ ਅਣਬਣ ਹੋ ਜਾਂਦੀ ਹੈ, ਪ੍ਰੋਬਲਮ ਕ੍ਰੀਏਟ ਹੋ ਜਾਂਦੀ, ਉਦੋਂ ਲੋਕ ਕਿੱਥੇ ਆ? ਤੁਸੀਂ ਬਾਹਰ ਕਿਤੇ ਜਾਂਦੇ ਹੋ ਤਾਂ ਪਾਣੀ ਦੀ ਬੋਟਲ ਵੀ ਉਹ ਵੀ ਤੁਹਾਨੂੰ ਨਸੀਬ ਨਹੀਂ ਹੋਣੀ, ਇੱਕ ਗਿਲਾਸ ਨਸੀਬ ਨਹੀਂ ਹੋਣਾ ਫਰੀ 'ਚ ਪਾਣੀ ਦਾ। ਅਤੇ ਅਸੀਂ ਲੋਕ ਦੇਖੋ ਜੀ, ਗੁਰੂਆਂ ਦੇ ਘਰੋਂ ਲੰਗਰ ਜਾ ਰਹੇ ਨੇ, ਆਪਣੇ ਸਾਹਿਬ ਜੀ ਸਾਡੇ ਮਤਲਬ ਕਿੰਨਾ ਲੋਕਾਂ ਦਾ ਕਰ ਰਹੇ ਨੇ, ਕਿੰਨੇ ਕਿੰਨੇ ਕੀ ਗੁਰਦੁਆਰੇ ਜਿਹੜੇ ਕਿ ਮਤਲਬ ਇੰਨੀ ਸੰਗਤ ਠਹਿਰ ਰਹੀ ਹੈ ਕਿ ਇਹ ਚੀਜ਼ਾਂ ਮੈਨੂੰ ਕਿਤੇ ਨਾ ਕਿਤੇ ਸਿਰਫ ਬਾਬਾ ਸਾਹਿਬ ਬੁੱਢਾ ਜੀ ਤੋਂ ਪਤਾ ਲੱਗੀਆਂ, ਜਿਹੜੇ ਕਿ ਉੱਥੇ ਮਤਲਬ ਸਾਡੇ ਮਤਲਬ ਸੱਚਖੰਡ ਦੇ ਪਾਸ ਬੈਠੇ ਹੋਏ ਸੀ ਬਾਬਾ ਜੀ। ਉਹਨਾਂ ਨੇ ਕਾਫੀ ਗੱਲਾਂ ਮੇਰੇ ਨਾਲ ਸਾਂਝੀਆਂ ਕੀਤੀਆਂ ਅਤੇ ਉਹ ਚੀਜ਼ ਕਿਤੇ ਨਾ ਕਿਤੇ ਮੈਨੂੰ ਬਹੁਤ ਅਟਰੈਕਟ ਹੋਈ। ਸੀਰੀਅਸਲੀ ਮੈਂ ਘਰ ਬੈਠੀ ਹਾਂ, ਮੈਨੂੰ ਇੰਨਾ ਹੀ ਨਹੀਂ ਸਮਝ ਹੈਗੀ ਜਿੰਨੀ ਕਿ ਮੈਂ ਮਤਲਬ ਕਿਸੇ ਕੋਲ ਸੁਣ ਲੈਂਦੀ ਹਾਂ ਅਤੇ ਉਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ। ਪਰ ਜੋ ਚੀਜ਼ ਦਾ ਮੈਨੂੰ ਅਹਿਸਾਸ ਹੋਇਆ, ਉਹ ਅਹਿਸਾਸ ਇਹੀ ਹੋਇਆ ਕਿ ਜੇ ਸਾਡੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਲੋੜ ਪੈ ਜਾਵੇ ਤਾਂ ਸਾਡੇ ਵਾਰੀ ਤਾਂ ਕੋਈ ਵੀ ਨਹੀਂ ਖੜ੍ਹਾ ਹੁੰਦਾ।
ਸਾਡੇ ਵੇਰੀ ਤੇ ਕਿਤੇ ਮਤਲਬ ਉਹ ਜ਼ਰੂਰੀ ਵੀ ਨਹੀਂ ਸਮਝਦੇ ਕਿ ਆਹ ਇੱਦਾਂ ਹੋ ਜੇ ਜਾਂ ਇੱਦਾਂ ਹੋ ਜੇ। ਅੱਜ ਸਾਡੇ ਦੇਖੋ, ਸਾਡੇ ਗੁਰਸਿੱਖਾਂ ਨੇ, ਠੀਕ ਹੈ, ਸਾਡੇ ਧਾਰਮਿਕ ਸਥਾਨਾਂ ਨੇ, ਹਰ ਇੱਕਾਂ ਨੇ, ਹਰ ਇੱਕ ਨੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹਰ ਜਗ੍ਹਾ 'ਤੇ ਕਿਤੇ ਨਾ ਕਿਤੇ ਭੀੜਤਾ ਵਿੱਚ ਵੀ ਖਲੋਤੇ ਰਹੇ ਨੇ। ਅਤੇ ਫਿਰ ਅੱਜ ਵੀ ਲੋਕ ਕਹਿੰਦੇ, ਲੈ ਪੰਜਾਬੀ ਕਰਦੇ ਕੀ ਆ, ਪੰਜਾਬ 'ਚ ਹੈਗਾ ਕੀ ਹੈ, ਪੰਜਾਬੀ ਕੀ ਹੈ, ਪੰਜਾਬੀ ਕੀ ਨਹੀਂ ਹੈ। ਇਹ ਚੀਜ਼ਾਂ ਕਿਤੇ ਨਾ ਕਿਤੇ ਸੁਣਨ ਨੂੰ ਮਿਲਦੀਆਂ ਨੇ, ਜਿਹੜੀਆਂ ਕਿ ਮੇਰੇ ਸਾਹਮਣੇ ਆਉਂਦੀਆਂ ਨੇ। ਅਤੇ ਇਸ ਲਈ ਮੈਨੂੰ ਇਹ ਚੀਜ਼ ਰਿਲੀਜ਼ ਹੋਈ ਅਤੇ ਮੈਂ ਸੋਚਿਆ ਕਿਉਂ ਨਾ ਮੈਂ ਵੀ ਤੁਹਾਡੇ ਨਾਲ ਆਪਣੀ ਸ਼ੇਅਰਿੰਗਸ ਕਰਾਂ ਅਤੇ ਤੁਸੀਂ ਵੀ ਸੁਣੋ ਮੇਰੀ ਗੱਲਬਾਤ ਦੇ ਵਿੱਚ ਕਿੰਨੀ ਤਾਕਤ ਹੈ, ਕਿ ਸਹੀ ਗੱਲ ਹੈ ਕਿ ਜਦੋਂ ਸਾਨੂੰ ਕਿਸੇ ਦੀ ਲੋੜ ਪੈਂਦੀ ਹੈ, ਉਦੋਂ ਸਾਡੇ ਨਾਲ ਤਾਂ ਕੋਈ ਖੜ੍ਹਾ ਨਹੀਂ ਰਹਿੰਦਾ ਅਤੇ ਸਾਨੂੰ ਮਤਲਬ ਕਿਸੇ ਦਾ ਦਰਦ ਜਿਹੜਾ ਕਿ ਦੇਖਿਆ ਨਹੀਂ ਜਾਂਦਾ, ਕਿਸੇ ਦੀ ਦੁੱਖ ਤਕਲੀਫ ਨਹੀਂ ਦੇਖੀ ਜਾਂਦੀ। ਮੈਂ ਕਹਿੰਦੀ ਤੁਸੀਂ ਮੰਨੋਗੇ ਨਹੀਂ, ਮੇਰੇ ਸਾਹਮਣੇ ਸਾਹਮਣੇ ਇੰਨੀਆਂ ਘੱਟੋ ਘੱਟ ਤਿੰਨ ਤੋਂ ਚਾਰ ਟਰਾਲੇ ਭਰੇ ਗੁਰਸਿੱਖਾਂ ਦੇ, ਜਿਹੜੇ ਕਿ ਸਾਧ ਸੰਗਤ ਦੇ ਲੰਗਰ ਦੇ ਤਰੀਕੇ ਨਾਲ ਚੱਲ ਰਹੇ, ਕਿ ਤਾਂ ਕਿ ਉੱਥੇ ਲੋਕ ਭੁੱਖੇ ਨਾ ਰਹਿਣ, ਰੋਟੀ ਮਿਲਦੀ ਰਹੇ, ਕੱਪੜਾ ਮਿਲਦਾ ਰਹੇ, ਲੋਕਾਂ ਨੂੰ ਬਹਿਣ ਦੀ ਫੈਸਿਲਿਟੀ ਰਹਿੰਦੀ ਰਹੇ। ਹਰ ਇੱਕ ਚੀਜ਼ ਮਤਲਬ ਗੁਰੂਆਂ ਦੇ ਘਰੋਂ ਜਾ ਰਹੀ ਹੈ, ਗੁਰਸੰਗਤਾਂ ਦੇ ਘਰੋਂ ਜਾ ਰਹੀ ਹੈ। ਸੋ ਬਾਕੀ ਤੁਸੀਂ ਮੈਨੂੰ ਦੱਸਣਾ ਮੇਰੀ ਇਸ ਗੱਲਬਾਤ ਨੂੰ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਜੋ ਮੈਂ ਗੱਲ ਕੀਤੀ ਹੈ ਵਾਕਈ ਸਹੀ ਹੈ ਕਿ ਗਲਤ ਹੈ, ਇਸ ਬਾਰੇ ਮੈਨੂੰ ਜ਼ਰੂਰ ਦੱਸਣਾ। ਸੋ ਧੰਨਵਾਦ ਜੀ, thank you so much.